ਪਵਿੱਤਰ ਵਚਨ ਦੇ ਵਿੱਚ ਅੱਗੇ ਵਧਦੇ ਹਾਂ। ਤਾਂ ਅੱਜ ਅਸੀਂ ਪਰਮੇਸ਼ਵਰ ਜੀ ਦੇ ਵਚਨ ਦੇ ਵਿੱਚੋਂ ਸਿੱਖਾਂਗੇ ਕਿ ਸਾਡਾ ਪਰਮੇਸ਼ਵਰ ਹਰ ਬਿਪਤਾ ਵਿੱਚੋਂ ਬਚਾਉਣ ਦੇ ਲਈ ਸਾਮਰਥੀ ਪਰਮੇਸ਼ਵਰ ਹੈ। ਹਾਲੇਲੂਇਆ। ਸਾਡਾ ਪਰਮੇਸ਼ਵਰ ਹਰ ਬਿਪਤਾ ਦੇ ਵਿੱਚੋਂ ਬਚਾਉਣ ਦੇ ਲਈ ਸਾਮਰਥੀ ਪਰਮੇਸ਼ਵਰ ਹੈ। ਕੋਈ ਇਹੋ ਜਿਹੀ ਬਿਪਤਾ ਨਹੀਂ ਆ ਜਿੱਥੇ ਪ੍ਰਭੂ ਕਹਿਣ, ਨਹੀਂ, ਇਹ ਬਿਪਤਾ ਤਾਂ ਬਹੁਤ ਵੱਡੀ ਆ, ਇੱਥੇ ਮੈਂ ਕੁਛ ਨਹੀਂ ਕਰ ਸਕਦਾ। ਇੱਕ ਸਰਵ ਸ਼ਕਤੀਮਾਨ ਪਰਮੇਸ਼ਵਰ ਆ ਜਿਹਦੇ ਅੱਗੇ ਕੋਈ ਵੀ ਚੀਜ਼ ਵੱਡੀ ਨਹੀਂ ਆ, ਸਿਰਫ ਉਹੀ ਵੱਡਾ ਪਰਮੇਸ਼ਵਰ ਆ। ਹਾਲੇਲੂਇਆ। ਔਰ ਅਸੀਂ ਉਸੇ ਹੀ ਪਰਮੇਸ਼ਵਰ ਦੇ ਬੇਟੇ ਬੇਟੀਆਂ ਆ। ਹਾਲੇਲੂਇਆ। ਅਸੀਂ ਉਸੇ ਹੀ ਪਰਮੇਸ਼ਵਰ ਦੀ ਸੰਤਾਨ ਆ, ਉਸੇ ਦੇ ਹੱਥਾਂ ਦੀ ਰਚਨਾ ਆ, ਉਸੇ ਦੇ ਹੀ ਅਸੀਂ ਚੇਲੇ ਆ ਤੇ ਉਹੀ ਸਾਡਾ ਪਰਮੇਸ਼ਵਰ ਆ। ਹਾਲੇਲੂਇਆ। ਸੋ ਆਓ ਆਪਾਂ ਦੇਖਦੇ ਹਾਂ ਓਲਡ ਟੈਸਟਾਮੈਂਟ ਦੇ ਵਿੱਚ ਬੁੱਕ ਆਫ ਸਾਮ, ਜ਼ਬੂਰਾਂ ਦੀ ਕਿਤਾਬ, ਪੁਰਾਣੇ ਨੇਮ ਦੇ ਵਿੱਚ, ਉਹਦਾ 3 ਨੰਬਰ ਅਧਿਆਏ, ਉਹਦੀ 1 ਤੋਂ 3 ਨੰਬਰ ਪੰਕਤੀ ਦੇ ਵਿੱਚ ਇੱਥੇ ਲਿਖਿਆ ਆ, ਹੇ ਯਹੋਵਾ, ਮੇਰੇ ਵਿਰੋਧੀ ਕਿੰਨੇ ਹੀ ਵੱਧ ਗਏ ਹਨ, ਮੇਰੇ ਵਿਰੁੱਧ ਬਹੁਤ ਉੱਠ ਖੜੋਤੇ ਹਨ। ਬਾਹਲੇ ਮੇਰੀ ਜਾਨ ਦੇ ਲਈ ਆਖਦੇ ਹਨ ਭਈ ਪਰਮੇਸ਼ਵਰ ਵੱਲੋਂ ਉਹਦਾ ਬਚਾਓ ਹੈ ਨਹੀਂ। ਸਲਾ। ਪਰ ਹੇ ਯਹੋਵਾ, ਤੂੰ ਮੇਰੇ ਦੁਆਲੇ ਢਾਲ ਹੈ, ਮੇਰੀ ਮਹਿਮਾ ਅਤੇ ਮੇਰੇ ਸਿਰ ਦਾ ਉਠਾਉਣ ਵਾਲਾ ਹੈ। ਹਾਲੇਲੂਇਆ। ਇੱਥੇ ਵਚਨ ਦੇ ਵਿੱਚ ਕਿੰਗ ਡੇਵਿਡ, ਰਾਜਾ ਦਾਊਦ ਕਹਿ ਰਿਹਾ, ਕਹਿੰਦਾ, ਹੇ ਪਰਮੇਸ਼ਵਰ, ਮੇਰੇ ਵਿਰੋਧੀ ਕਿੰਨੇ ਹੀ ਵੱਧ ਗਏ ਆ। ਜਦੋਂ ਆਪਾਂ ਰਾਜੇ ਦਾਊਦ ਦੀ ਸਟੋਰੀ ਪਵਿੱਤਰ ਬਾਈਬਲ ਦੇ ਵਿੱਚ ਦੇਖਦੇ ਆ ਤੇ ਆਪਾਂ ਦੇਖਦੇ ਆ ਕਿ ਜਿਹੜਾ ਸ਼ਾਉਲ ਆ, ਉਹ ਦਾਊਦ ਨੂੰ ਮਾਰਨ ਦੇ ਲਈ ਇੱਕ ਚੰਗੀ ਸੈਨਾ ਦੀ ਟੁਕੜੀ ਲੈ ਕੇ ਭੱਜਾ ਫਿਰਦਾ ਆ ਕਿ ਉਹ ਦਾਊਦ ਨੂੰ ਘੇਰ ਕੇ ਮਾਰ ਦੇਵੇ। ਔਰ ਇੱਥੇ ਜਿਹੜਾ ਰਾਜਾ ਦਾਊਦ ਆ, ਉਹ ਵੀ ਪਰਮੇਸ਼ਵਰ ਦਾ ਮੋਸਟ ਫੇਵਰਿਟ ਪਰਸਨ ਆ। ਰਾਜਾ ਦਾਊਦ ਉਹ ਇਨਸਾਨ ਆ ਜਿਹੜਾ ਪਰਮੇਸ਼ਵਰ ਨਾਲ ਬਹੁਤ ਪਿਆਰ ਕਰਦਾ ਤੇ ਪਰਮੇਸ਼ਵਰ ਦੇ ਮਨ ਦੇ ਸਭ ਤੋਂ ਵੱਧ ਨੇੜੇ ਰਹਿਣ ਵਾਲਾ ਇਨਸਾਨ ਆ। ਤੇ ਉਹ ਆਪਣਾ ਦੁੱਖ ਸੁੱਖ ਪਰਮੇਸ਼ਵਰ ਦੇ ਨਾਲ ਇਦਾਂ ਹੀ ਕਰਦਾ ਆ ਜਿੱਦਾਂ ਰੂਬਰੂ ਗੱਲਾਂ ਕਰੀਦੀਆਂ ਆ। ਜਦੋਂ ਤੁਸੀਂ ਜ਼ਬੂਰ ਪੜ੍ਹਦੇ ਆ ਤਾਂ ਤੁਹਾਨੂੰ ਪ੍ਰਾਰਥਨਾ ਕਰਨੀ ਆ ਜਾਂਦੀ ਆ। ਅਗਰ ਕਿਸੇ ਨੂੰ ਪ੍ਰਾਰਥਨਾ ਕਰਨੀ ਨਹੀਂ ਆਉਂਦੀ ਤਾਂ ਉਹ ਜ਼ਬੂਰਾਂ ਦੀ ਪੋਥੀ ਪੜ੍ਹਨਾ ਸ਼ੁਰੂ ਕਰੇ। ਬੁੱਕ ਆਫ ਸਾਮ ਜਿਹੜੀ ਆ, ਉਹ ਤੁਹਾਨੂੰ ਪ੍ਰੇਅਰ ਕਰਨਾ ਸਿਖਾਉਂਦੀ ਆ। ਤਾਂ ਜਦੋਂ ਆਪਾਂ ਜ਼ਬੂਰ ਪੜ੍ਹਦੇ ਆ, ਆਪਾਂ ਉੱਥੇ ਦੇਖਦੇ ਆ ਕਿ ਰਾਜਾ ਦਾਊਦ ਆਪਣੇ ਦਿਲ ਦੀਆਂ ਗੱਲਾਂ ਕਿੰਨੀ ਗੰਭੀਰਤਾ ਦੇ ਨਾਲ ਪਰਮੇਸ਼ਵਰ ਜੀ ਦੇ ਨਾਲ ਕਰਦਾ ਆ, ਕਿੰਨੀ ਸੰਜੀਦਗੀ ਦੇ ਨਾਲ ਕਰਦਾ, ਕਿੰਨੇ ਪ੍ਰੇਮ ਨਾਲ ਕਰਦਾ, ਕਿੰਨੀ ਇੱਜ਼ਤ ਦਿੰਦਾ, ਕਿੰਨਾ ਵੱਡਾ ਭਰੋਸਾ ਉਹ ਪਰਮੇਸ਼ਵਰ ਦੇ ਉੱਤੇ ਰੱਖਦਾ ਆ।
ਹਰ ਦਿਲ ਦੀ ਗੱਲ ਉਹ ਪਰਮੇਸ਼ਵਰ ਦੇ ਨਾਲ ਕਰਦਾ ਆ। ਔਰ ਜਦੋਂ ਹੁਣ ਉਹਨੂੰ ਪਤਾ ਆ ਕਿ ਉਹਦੇ ਮਾਰਨੇ ਨੂੰ ਭੱਜੇ ਫਿਰਦੇ ਆ, ਤਾਂ ਉਹ ਇਸ ਚੀਜ਼ ਨੂੰ ਵੀ ਸਭ ਤੋਂ ਪਹਿਲਾਂ ਪਰਮੇਸ਼ਵਰ ਦੇ ਅੱਗੇ ਲੈ ਕੇ ਗਿਆ ਆ ਔਰ ਗੱਲ ਕਰ ਰਿਹਾ, ਕਹਿੰਦਾ ਹੇ ਯਹੋਵਾ, ਮੇਰੇ ਵਿਰੋਧੀ ਕਿੰਨੇ ਹੀ ਵੱਧ ਗਏ ਹਨ, ਮੇਰੇ ਵਿਰੁੱਧ ਬਹੁਤ ਉੱਠ ਖੜੋਤੇ ਹਨ। ਬਾਹਲੇ ਮੇਰੀ ਜਾਨ ਲਈ ਆਖਦੇ ਵੀ ਪਰਮੇਸ਼ਵਰ ਵੱਲੋਂ ਉਹਦਾ ਬਚਾਓ ਹੈ ਨਹੀਂ। ਕਹਿੰਦਾ ਬਾਹਲੇ ਉਹਦੇ ਉਹਨਾਂ ਚੋਂ ਇਹੀ ਕਹਿੰਦੇ ਆ ਵੀ ਪਰਮੇਸ਼ਵਰ ਵੱਲੋਂ ਇਹਦੀ ਜਾਨ ਦਾ ਕੋਈ ਬਚਾਓ ਹੈ ਨਹੀਂਗਾ, ਇਹਨੂੰ ਅਸੀਂ ਮਾਰ ਸਿੱਟਣਾ ਆ, ਇਹਨੂੰ ਅਸੀਂ ਘੇਰ ਲੈਣਾ ਆ। ਕਹਿੰਦਾ ਪਰ ਹੇ ਯਹੋਵਾ, ਤੂੰ ਮੇਰੇ ਦੁਆਲੇ ਢਾਲ। ਕਹਿੰਦਾ ਮੇਰਾ ਬਚਾਉਣ ਵਾਲਾ ਤੂੰ ਆ, ਮੇਰੀ ਮਹਿਮਾ ਤੇ ਮੇਰੇ ਸਿਰ ਦਾ ਉਠਾਉਣ ਵਾਲਾ ਯਹੋਵਾ ਪਰਮੇਸ਼ਵਰ ਹੈ। ਰਾਜਾ ਦਾਊਦ ਕਹਿੰਦਾ ਆ, ਕਹਿੰਦਾ ਉਹਨਾਂ ਨੂੰ ਇਹ ਭੁਲੇਖਾ ਆ ਕਿ ਉਹਨਾਂ ਨੇ ਮੈਨੂੰ ਮਾਰ ਸਿੱਟਣਾ ਆ, ਉਹਨਾਂ ਨੂੰ ਲੱਗਦਾ ਕਿ ਖਰਿਆ ਮੈਨੂੰ ਬਚਾਉਣ ਵਾਲਾ ਕੋਈ ਨਹੀਂ ਆ, ਸ਼ਾਇਦ ਮੇਰੇ ਪਰਮੇਸ਼ਵਰ ਨੇ ਵੀ ਮੈਨੂੰ ਛੱਡ ਦਿੱਤਾ ਆ ਤੇ ਸ਼ਾਇਦ ਮੇਰੇ ਵੈਰੀ ਜਿਹੜੇ ਆ ਉਹ ਫਤਿਹਮੰਦ ਹੋ ਜਾਣਗੇ। ਪਰ ਹੇ ਯਹੋਵਾ, ਤੂੰ ਮੇਰੇ ਦੁਆਲੇ ਢਾਲ ਆ। ਢਾਲ ਕੀ ਚੀਜ਼ ਹੁੰਦੀ ਆ? ਜਦੋਂ ਕੋਈ ਜੰਗ ਦੇ ਮੈਦਾਨ ਦੇ ਵਿੱਚ ਵਾਰ ਕਰਦਾ ਆ ਤਾਂ ਇੱਕ ਗੋਲ ਜਾਂ ਇੱਕ ਇਸ ਤਰੀਕੇ ਦੀ ਸ਼ੀਲਡ ਆ, ਪ੍ਰੋਟੈਕਸ਼ਨ ਸ਼ੀਲਡ ਆ, ਜਿਹੜੀ ਇੱਕ ਵੱਡੇ ਆਕਾਰ ਦੀ ਆ, ਉਹ ਵਾਰ ਤੋਂ ਬਚਾਉਣ ਦੇ ਲਈ ਸੈਨਿਕ ਅੱਗੇ ਕਰਦੇ ਆ। ਤੇ ਫਿਰ ਉਹਦੇ ਨਾਲ ਜਿਹਦੇ ਕੋਲੇ ਢਾਲ ਹੁੰਦੀ ਆ, ਤਲਵਾਰ ਜਿਹੜੀ ਆ ਉਸ ਬੰਦੇ ਦੇ ਨਹੀਂ ਵੱਜਦੀ। ਤਾਂ ਕਹਿੰਦਾ ਮੇਰੀ ਢਾਲ ਯਹੋਵਾ ਪਰਮੇਸ਼ਵਰ ਆ, ਜਿਹੜੀ ਹਰ ਵਾਰ ਤੋਂ ਮੈਨੂੰ ਬਚਾਉਂਦੀ ਆ। ਕਹਿੰਦਾ ਤੂੰ ਹੀ ਮੇਰੀ ਮਹਿਮਾ ਵਧਾਉਣ ਵਾਲਾ ਪਰਮੇਸ਼ਵਰ ਆ ਤੇ ਤੂੰ ਹੀ ਮੇਰੇ ਸਿਰ ਨੂੰ ਉਠਾਉਣ ਵਾਲਾ ਪਰਮੇਸ਼ਵਰ ਆ। ਤੈਂ ਹੀ ਮੈਨੂੰ ਰਾਜਗੱਦੀ ਦਿੱਤੀ ਆ, ਤੂੰ ਹੀ ਮੈਨੂੰ ਮੇਰੇ ਵਿਰੋਧੀਆਂ ਤੋਂ ਉੱਚਿਆਂ ਚੱਕਿਆ ਆ। ਹਾਲੇਲੂਇਆ। ਅੱਜ ਵੀ ਬਹੁਤ ਸਾਰੇ ਲੋਕ ਸੋਚਦੇ ਆ ਕਿ ਕ੍ਰਿਸਚਨ ਲੋਕ ਜਿਹੜੇ ਆ ਥੋੜੇ ਆ, ਅਸੀਂ ਤੇ ਇਹਨਾਂ ਨੂੰ ਦਬਾ ਹੀ ਲੈਣਾ ਤੇ ਮੁੱਠੀ ਭਰ ਆ, ਅਸੀਂ ਤੇ ਇਹਨਾਂ ਨੂੰ ਕੁਚਲ ਕੁਚਲ ਸਿੱਟਣਾ, ਰੌਲਾ ਰੱਪਾ ਪਾ ਕੇ ਇਹਨਾਂ ਨੂੰ ਅਸੀਂ ਅੰਦਰਾਂ 'ਚ ਵਾੜ ਦੇਣਾ। ਉਹਨਾਂ ਨੂੰ ਇਦਾਂ ਜਾਪਦਾ ਆ। ਪਰ ਅੱਜ ਵੀ ਜਿਹੜਾ ਦਾਊਦ ਦਾ ਪਰਮੇਸ਼ਵਰ ਆ, ਉਹੀ ਪਰਮੇਸ਼ਵਰ ਸਾਡੀ ਢਾਲ ਆ, ਸਾਡੇ ਸਿਰ ਦਾ ਉਠਾਉਣ ਵਾਲਾ ਤੇ ਸਾਡੀ ਪੱਤ ਰੱਖਣ ਵਾਲਾ ਤੇ ਮਹਿਮਾ ਨੂੰ ਵਧਾਉਣ ਵਾਲਾ ਪਰਮੇਸ਼ਵਰ ਆ। ਹਾਲੇਲੂਇਆ। 91 ਜ਼ਬੂਰ ਦੇ ਵਿੱਚ ਲਿਖਿਆ ਆ, ਕਹਿੰਦਾ ਮੈਂ ਤੈਨੂੰ ਉੱਚਾ ਕਰਾਂਗਾ। ਪਰਮੇਸ਼ਵਰ ਆਪਣੇ ਪ੍ਰੇਮੀ ਇਨਸਾਨ ਨੂੰ ਕਹਿ ਰਹੇ, ਮੈਂ ਤੈਨੂੰ ਉੱਚਾ ਕਰਾਂਗਾ। ਕਹਿੰਦਾ ਦੁੱਖ ਵਿੱਚ ਮੈਂ ਤੇਰੇ ਅੰਗ ਸੰਗ ਹੋਵਾਂਗਾ।
ਹਾਲੇਲੂਇਆ। ਕਹਿੰਦਾ ਤੂੰ ਮੈਨੂੰ ਪੁਕਾਰੇਂਗਾ ਤੇ ਮੈਂ ਤੈਨੂੰ ਉੱਤਰ ਦਿਆਂਗਾ। ਜਿਨ੍ਹਾਂ ਦੇ ਉੱਤਰ ਨਹੀਂ ਨਾ ਆ ਰਹੇ, ਉਹ ਪੁਕਾਰ ਵੀ ਨਹੀਂ ਰਹੇ, ਤੇ ਜਿਹੜੇ ਪੁਕਾਰਦੇ ਆ ਨਾ, ਉਹਨਾਂ ਨੂੰ ਉੱਤਰ ਜ਼ਰੂਰ ਆਉਂਦਾ ਆ। ਹਾਲੇਲੂਇਆ। ਇਸ ਲਈ ਕਿਸੇ ਤਰ੍ਹਾਂ ਦਾ ਡਰ ਰੱਖਣ ਦੀ ਜ਼ਰੂਰਤ ਨਹੀਂ ਹੈ, ਕਿਸੇ ਤਰ੍ਹਾਂ ਦੀ ਘਬਰਾਹਟ ਰੱਖਣ ਦੀ ਜ਼ਰੂਰਤ ਨਹੀਂ ਆ, ਕਿਉਂਕਿ ਤੁਹਾਡਾ ਪਰਮੇਸ਼ਵਰ ਬਹੁਤ ਮਹਾਨ ਪਰਮੇਸ਼ਵਰ ਆ। ਤੁਸੀਂ ਉਸ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਬੈਠੇ ਆ, ਉਸ ਪਰਮੇਸ਼ਵਰ ਦੇ ਤੁਸੀਂ ਧੀਆਂ ਪੁੱਤਰ ਆ, ਜਿਹਦਾ ਹੁਕਮ ਅਸਮਾਨਾਂ ਦੀਆਂ ਸ਼ਕਤੀਆਂ ਵੀ ਮੰਨਦੀਆਂ ਆ। ਹਾਲੇਲੂਇਆ। ਜਿਹਦਾ ਹੁਕਮ ਸਮੁੰਦਰ ਦੇ ਪਾਣੀ ਵੀ ਮੰਨਦੇ ਆ, ਜਿਹਦੇ ਹੁਕਮ ਦੇ ਨਾਲ, ਜਿਹਦੇ ਸ਼ਬਦ ਦੇ ਨਾਲ ਸਾਰੀ ਕਾਇਨਾਤ ਚੱਲ ਰਹੀ ਆ, ਜਿਉਂਦੀ ਜਾਨ ਆ, ਅਸੀਂ ਉਸੇ ਪਰਮੇਸ਼ਵਰ ਦੇ ਬੇਟੇ ਬੇਟੀਆਂ। ਤੇ ਜੇ ਐਡੇ ਪਰਮੇਸ਼ਵਰ ਦੇ ਧੀਆਂ ਪੁੱਤਰ ਹੋ ਕੇ ਵੀ ਡਰਨਾ, ਤੇ ਫਿਰ ਐਡੇ ਪਰਮੇਸ਼ਵਰ ਨੂੰ ਮੰਨਣ ਦਾ ਕੀ ਫਾਇਦਾ? ਇਸ ਲਈ ਡਰਨਾ ਬੰਦ ਕਰੋ, ਪਰਮੇਸ਼ਵਰ ਨੂੰ ਮਹਿਮਾ ਦੇਣੀ ਸ਼ੁਰੂ ਕਰੋ। ਹਾਲੇਲੂਇਆ।